ਦੱਸ, ਕੱਲ ਦੀ ਸੋਨੀਆ ਗਈ ਹੋਈ ਹੈ ਪੇਕੇ ਰੱਖੜੀ ਬੰਨਣ ਤੇ 12 ਵੱਜ ਚੁੱਕੇ ਆ। ਮੈਨੂੰ ਕਹਿੰਦੀ, ਮੰਮੀ, 9-10 ਵਜੇ ਤੱਕ ਮੈਂ ਆ ਜਾਵਾਂਗੀ। ਨਹੀਂ, ਇਹਨੂੰ ਕੋਈ ਫਿਕਰ ਨਹੀਂ ਘਰ ਦਾ ਕਿ ਮੈਂ ਇਕੱਲੀ ਆ, ਘਰ ਜਾ ਕੇ ਕੰਮ ਦੇਖਾਂ ਘਰ ਦਾ, ਕੀ ਕੰਮ ਕਰਨ ਵਾਲਾ, ਕੀ ਨਹੀਂ ਕਰਨ ਵਾਲਾ। ਘਰ ਵੀ ਕੋਈ ਨਹੀਂ। ਮੈਂ ਫੋਨ ਕਰਾਂ, ਦੇਖਾਂ ਹੈਗੀ ਕਿੱਥੇ। ਲੈ, ਆਏ ਹਾਏ, ਇਹ ਤੇ ਬੈਲੈਂਸ ਹੀ ਮੁੱਕ ਗਿਆ। WhatsApp ਕਾਲ ਕਰਨੀ। ਲੈ, WhatsApp ਵੀ ਕਿੱਥੋਂ ਹੋਣਾ ਸੱਚ, ਬੈਲੈਂਸ ਹੀ ਮੁੱਕ ਗਿਆ ਤੇ ਕੀ ਕਰਾਂ? ਘਰ ਤੇ ਕੋਈ ਹੈਗਾ ਨਹੀਂ, ਕਿੱਥੋਂ ਕਰਾਂਗੀ ਫੋਨ? ਕਿੱਡੀ ਮੁਸ਼ਕਲ ਪੈ ਗਈ ਹੈ। ਕਿਹਦੇ ਵੱਲ ਜਾਵਾਂ ਤੇ ਕਿੱਥੋਂ ਜਾ ਕੇ ਕਰਾਂ? ਕਿਹਦੇ ਵੱਲ ਜਾਵਾਂ? ਦੇਖਦੀ, ਸੋਚਣੀ ਪਈ ਆ। ਉਹਦੇ ਵੱਲ ਜਾਵਾਂ, ਉਹਦੇ ਵੱਲ ਨਹੀਂ, ਸਾਹਮਣੇ ਭੈਣ ਜੀ ਵੱਲ ਜਾਣਾ ਈ। ਪਰ ਉਹਨਾਂ ਨੇ ਕਹਿਣਾ, ਦੱਸ, ਇਹਨਾਂ ਨੂੰ ਪਤਾ ਬੈਲੈਂਸ ਮੁੱਕਣ ਵਾਲਾ ਤੇ ਪਹਿਲਾਂ ਨਹੀਂ ਪੈਸੇ ਪਵਾਏ ਜਾਂਦੇ। ਕਿੰਨੀ ਬੁਰੀ ਗੱਲ ਹੈ। ਪਰ ਜਾਣਾ ਤੇ ਪੈਣਾ ਹੁਣ, ਜਾ ਕੇ ਵੇਖਣੀ ਆ ਫਿਰ ਕੀ ਕਹਿੰਦੇ ਆ, ਕਰਦੀ ਕੀ ਹੈ। ਹੈਂ? ਕੋਈ ਆਪਣੇ ਆਪ ਫਿਕਰ ਹੀ ਨਹੀਂ, ਨੂੰਹਾਂ ਧੀਆਂ ਨੂੰ ਫਿਕਰ ਹੋਣਾ ਚਾਹੀਦਾ ਘਰ ਦਾ ਕਿ ਮਾਂ ਘਰ ਇਕੱਲੀ ਹੈਗੀ ਹੈ। ਕੱਲ ਦੀ ਤੈਨੂੰ ਭੇਜਿਆ ਹੈ, ਅਜੇ ਤੱਕ ਰੱਖੜੀ ਨਹੀਂ ਬੱਝੀ ਤੇਰੀ, ਤੂੰ ਘਰ ਆਉਣ ਦੀ ਕਰ। ਹੱਦ ਹੋਈ ਹੈ। ਮੈਂ ਬੈਠੀ ਕਿ ਆਂਦੀ ਤੇ ਚਾਹ ਪਾਣੀ ਪੀਨੀ ਆ। ਪਰ ਧੀਆਂ ਨੂੰ ਕਿੱਥੇ ਇਹਨਾਂ ਨੂੰ ਫਿਕਰ, ਨੂੰਹਾਂ ਨੂੰ। ਪੀਂਦੀ ਆਪੇ ਪੀਂਦੀ ਰਵੇ। ਹੈ ਤਾਂ ਗਲਤ ਗੱਲ ਆ ਨਾ, ਜ਼ਿੰਮੇਵਾਰੀ ਕੋਈ ਹੈ ਹੀ ਨਹੀਂ ਘਰ ਦੀ। ਤੇ ਘਰ ਮੈਂ 10 ਕੰਮਾਂ ਲਈ ਕੰਮ ਕਰਾਵਾਂ, ਆਪ ਕਰਾਂ, ਕੀ ਕਰਾਂ? ਮੈਨੂੰ ਸੁੱਝਦਾ ਹੀ ਕੁਝ ਨਹੀਂ ਪਿਆ।
ਕਿਰਨ ਦਾ ਵੀ ਨਾ ਕੋਈ ਹਾਲ ਨਹੀਂ, ਜਦੋਂ ਪੇਕੇ ਜਾਂਦੀ ਆ, ਕੁਝ ਨਾ ਕੁਝ ਮੇਰੇ ਵਾਸਤੇ ਚੁੱਕੀ ਲਿਆਂਦੀ ਆ।
ਕੌਣ ਕੀ ਲਿਆਂਦਾ ਪਿਆ?
ਹਾਂ।
ਹੈਂ, ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਬਸ ਠੀਕ ਹੈ, ਠੀਕ ਹੈ।
ਕਿਰਨ ਰਸੋਈ 'ਚ ਲੱਗੀ ਹੈ ਤੇ ਮੈਂ ਕਿਹਾ ਮੰਮੀ ਕਿੱਥੇ? ਕਹਿੰਦੀ ਮੰਮੀ ਆਪਣੇ ਕਮਰੇ ਬੈਠੇ ਹੈ ਤੇ ਆਂਟੀ ਤੁਸੀਂ ਕਮਰੇ 'ਚ ਹੀ ਚਲੇ ਜਾਓ।
ਭੈਣ ਜੀ, ਕੱਲ ਗਈ ਸੀ ਪੇਕੇ, ਰੱਖੜੀ ਸੀ। ਤੇ ਅੱਜ ਸਵੇਰੇ ਤੜਕੇ ਆ ਗਈ ਹੈ।
ਅੱਛਾ।
ਆ ਕੇ ਤੇ ਮੈਨੂੰ ਕਹਿੰਦੀ, ਹੁਣ ਤੁਸੀਂ ਬਹਿ ਜਾਓ, ਕੱਲ ਦੇ ਲੱਗੇ ਹੋਏ ਜੇ ਕੰਮ ਕਰਨ, ਹੁਣ ਸਾਰਾ ਕੰਮ ਮੈਂ ਵੇਖੂੰਗੀ।
ਤੇ ਜ਼ਿੰਮੇਵਾਰੀ ਚੰਗਾ ਨਾ ਸਗੋਂ।
ਭੈਣ ਜੀ, ਰਹਿੰਦੀ ਨਹੀਂ ਪੇਕੇ।
ਆਹੋ।
ਉਹਨੂੰ ਪਤਾ ਹੈ ਕਿ ਮੰਮੀ ਇਕੱਲੇ ਹੁੰਦੇ ਆ।
ਇਕੱਲੇ ਮੁਸ਼ਕਲ ਹੁੰਦੀ ਹੈ ਬੜੀ।
ਤੇ ਉਹ ਸਵੇਰੇ ਸਵੇਰੇ ਆ ਗਈ।
ਇਹ ਵੀ ਚੰਗਾ ਵਾ, ਨੂੰਹਾਂ ਧੀਆਂ ਆਪਣੀ ਜ਼ਿੰਮੇਵਾਰੀ ਤੇ ਸਮਝਦੀਆਂ ਨਾ।
ਨਾ ਭੈਣ ਜੀ, ਬੜੀ ਚੰਗੀ ਹੈ, ਬੜੀ ਜ਼ਿੰਮੇਵਾਰੀ ਸਮਝਦੀ ਹੈ।
ਇਹ ਸੂਟ ਤੇ ਬਹੁਤ ਸੋਹਣਾ, ਬਹੁਤ ਹੀ ਵਧੀਆ। ਇਹ ਤੁਹਾਡੇ ਲਈ ਲਿਆਈ ਹੈ?
ਹਾਂਜੀ।
ਵਾਹ।
ਇਹ ਭੈਣ ਜੀ, ਜਦੋਂ ਵੀ ਕਿਰਨ ਪੇਕੇ ਜਾਂਦੀ ਹੈ ਨਾ, ਉਹਦੀ ਮੰਮੀ ਸੂਟ ਤੇ ਨਾਲ ਆ ਸਗਨ ਆ ਮੇਰੇ ਵਾਸਤੇ ਭੇਜ ਦਿੰਦੀ। ਆ ਵੇਖੋ, ਇਹੋ ਤੇ ਮੈਂ ਕਹਿਣ ਡਈ ਆ, ਪੁੱਤ, ਇੰਨੇ ਸਾਲ ਹੋ ਗਏ ਤੇਰੇ ਵਿਆਹ ਨੂੰ।
ਕਿੰਨੇ ਸਾਲ ਹੀ ਹੋ ਗਏ ਆ।
ਤੇ ਹਜੇ ਤੱਕ ਤੂੰ ਇਹ ਕੁਝ, ਨਾਲੇ ਮੇਰੀ ਗੱਲ ਸੁਣੋ, ਰੱਖੜੀ ਦਾ ਤਿਉਹਾਰ ਸੀ।
ਹਾਂ।
ਇਹ ਤਾਂ ਉਹਨੂੰ ਮਿਲਣਾ ਚਾਹੀਦਾ ਸੀ।
ਮਿਲਣਾ ਤਾਂ ਚਾਹੀਦਾ।
ਨਾਲ ਮੇਰਾ ਵੀ, ਮੈਂ ਕਿਹੜੀ ਰੱਖੜੀ ਬੰਨ੍ਹਦੀ ਉਹਨਾਂ ਨੂੰ।
ਪਰ ਇੱਜ਼ਤ ਕਰਦੇ ਤੁਹਾਡੀ, ਪਿਆਰ ਕਰਦੇ ਤੁਹਾਡੇ ਨਾਲ, ਤਾਂ ਹੀ ਤੇ ਭੇਜਦੇ ਆ।
ਭੈਣ ਜੀ, ਉਹ ਗੱਲ ਤੇ ਸਹੀ ਕਿ ਪਿਆਰ ਕਰਦੇ, ਪਰ ਭੈਣ ਜੀ, ਮੈਂ ਇਹ ਸੋਚਦੀ ਆ ਕਿ ਅਗਲੇ ਇਹ ਸੋਚਦੇ ਹੋਣਗੇ ਕਿ ਇਹ ਕਿੱਡੀ ਸੱਸ ਲਾਲਚੀ ਆ, ਜਿੰਨੀ ਵਾਰ ਵੀ ਭੇਜੀਦਾ ਰੱਖ ਲੈਂਦੀ ਆ, ਫੋਨ ਕਰਕੇ ਕੰਦੀ ਵੀ ਨਹੀਂ। ਇਹ ਸੱਚੀ ਗੱਲ ਜੇ, ਮੈਂ ਫੋਨ ਕਰਕੇ ਕਦੀ ਕਿਹਾ ਵੀ ਨਹੀਂ, ਪਰ ਮੈਂ ਅੱਜ ਫੋਨ ਕਰ ਦੇਣਾ ਉਹਨਾਂ ਨੂੰ ਕਿ ਭੈਣ ਜੀ, ਆਪਣੀ ਧੀ ਨੂੰ ਤੁਸੀਂ ਦਵੋ, ਮੈਨੂੰ ਨਾ ਦਿਆ ਕਰੋ। ਜੇ ਮੈਂ ਇੱਕ ਦੋ ਵਾਰੀ ਕਿਰਨ ਨੂੰ ਕਹਿਣ ਦੀ ਕੋਸ਼ਿਸ਼ ਕੀਤੀ ਤੇ ਕਿਰਨ ਕਹਿੰਦੀ ਮੇਰੀ ਮੰਮੀ ਆਪਣੇ ਵਾਸਤੇ ਲੈ ਕੇ ਆਂਦੇ ਆ, ਤੇ ਮੈਂ ਨਾਲ ਹੀ ਆਪਣੀ ਮੰਮੀ ਨੂੰ ਕਹਿ ਦਿੰਦੀ ਹੁੰਦੀ ਆ ਕਿ ਮੇਰੀਆਂ ਦੋ ਮੰਮੀਆਂ, ਇੱਕ ਤੁਸੀਂ ਤੇ ਇੱਕ ਉਹ।
ਇਹ
ਐਸ ਕਰਕੇ ਤੁਹਾਡਾ ਸੂਟ ਆਵੇ ਭਾਵੇਂ ਨਾ ਆਵੇ, ਮੇਰੀ ਮੰਮੀ ਦਾ ਸੂਟ ਜ਼ਰੂਰੀ ਆਣਾ ਚਾਹੀਦਾ।
ਹਾਏ, ਸੋ ਨਾਈਸ, ਮੈਂ ਕਹਿੰਦੀ ਇੰਨੀ ਵਧੀਆ ਵਾ, ਦੱਸ ਕਿਰਨ।
ਬਹੁਤ ਵਧੀਆ। ਆ ਵੇਖੋ ਭੈਣ ਜੀ, ਮੇਰੀ ਧੀ ਦੀ ਇਹ ਵੀ ਸਿਫਤ ਹੈਗੀ ਜੇ, ਜਿਹੜੀ ਵੀ ਚੀਜ਼ ਉਹਨਾਂ ਦੇ ਪੇਕੇ ਦਿੰਦੇ ਆ ਨਾ, ਉਹ ਲਿਆ ਕੇ ਮੇਰੇ ਅੱਗੇ ਰੱਖ ਦਿੰਦੀ ਆ।
ਬਹੁਤ ਵਧੀਆ। ਪਰ ਚੰਗੀ ਗੱਲ ਹੈ ਨਾ, ਤੁਹਾਡੀ ਇੱਜ਼ਤ ਕਰਦੀ, ਪਿਆਰ ਕਰਦੀ ਹੈ। ਤੁਸੀਂ ਕੁੜਮਾਂ ਦੀ ਗੱਲ ਕਰਦੇ ਹੋ, ਉਹ ਵੀ ਬੜਾ ਪਿਆਰ ਕਰਦੇ ਤੁਹਾਡੇ ਨਾਲ।
ਹਾਂਜੀ ਹਾਂਜੀ ਭੈਣ ਜੀ।
ਹਾਂ, ਲਾਲਚੀ ਤੁਸੀਂ ਹੋ ਸਕਦੇ ਤੇ ਕਿਸੇ ਚੀਜ਼ ਦੀ ਕਮੀ ਪਈ ਹੈ? ਇਹ ਗੱਲ ਤੁਸੀਂ ਸੋਚੋ। ਹਾਂ, ਬੜਾ ਸੋਹਣਾ।
ਸੂਟ ਬੜਾ ਸੋਹਣਾ ਉਹਨਾਂ ਨੇ ਦਿੱਤਾ ਤੇ ਮੈਂ ਉਹਨੂੰ ਕਿਹਾ ਬੁਟੀਕ ਤੇ ਦੇ ਆ ਸੀਣਾ, ਤੇ ਉਹ ਦੇ ਆਈ, ਨਹੀਂ ਤੇ ਤੁਹਾਨੂੰ ਮੈਂ ਉਹ ਵੀ ਵਿਖਾ ਦੇਣਾ ਸੀ।
ਹਾਂ, ਨਹੀਂ, ਬਹੁਤ ਸੋਹਣਾ, ਬਹੁਤ ਸੋਹਣਾ ਕਪੜਾ।
ਚਲੋ ਭੈਣ ਜੀ, ਐਸੇ ਤਰ੍ਹਾਂ ਹੀ ਮਾਲਕ ਇੱਜ਼ਤ ਮਾਨ ਕਰਵਾਉਂਦੇ ਰਹਿਣ ਤੇ ਕਰਦੇ ਰਹੀਏ।
ਸ਼ੁਕਰ ਹੈ। ਹਾਂ ਹਾਂ, ਹੋਰ ਕੀ, ਤੁਸੀਂ ਆਪ ਚੰਗੇ, ਸਾਰੇ ਚੰਗੇ ਤੁਹਾਡੇ ਨਾਲ।
ਅੱਛਾ, ਆਏ ਆਏ ਹਾਏ, ਮੈਂ ਤਾਂ ਆਪਣੀਆਂ ਹੀ ਲੱਗ ਪਈ ਗੱਲਾਂ ਕਰਨ। ਤੁਸੀਂ ਦੱਸੋ ਕੀ ਕੰਮ ਹੈ? ਸੋਨੀਆ ਆ ਗਈ ਪੇਕਿਓਂ?
ਨਹੀਂ ਆਈ ਨਾ, ਇਹੀ ਤੇ ਗੱਲ ਆ। ਉਹ ਕਹਿੰਦੀ ਸੀ ਮੰਮੀ 9-10 ਵਜੇ ਆ ਜਾਵਾਂਗੀ, ਫਿਰ ਕੱਲ ਦੀ ਉਹ ਵੀ ਗਈ ਹੈ ਤੇ ਅਜੇ ਤੱਕ ਆਈ ਨਹੀਂ, 12 12:30 ਵੱਜ ਗਿਆ ਤੇ ਬੱਚੇ ਚਲੇ ਗਏ ਕੰਮਾਂ ਕਾਰਾਂ ਤੇ, ਤੇ ਮੇਰਾ ਬੈਲੈਂਸ ਮੁੱਕ ਗਿਆ ਜੇ।
ਅੱਛਾ, ਹਾਂਜੀ ਹਾਂਜੀ,
ਤੇ ਮੈਂ ਕਿਹਾ ਹੁਣ ਕਰਾਂ ਤੇ ਕਿੱਥੋਂ ਕਰਾਂ ਇਹਨੂੰ ਫੋਨ?
ਅੱਛਾ।
ਫਿਰ ਮੈਂ ਸੋਚ ਸੋਚ ਕੇ ਆਈ, ਮੈਂ ਕਿਹਾ ਤੁਹਾਡੇ ਵੱਲ ਹੀ ਜਾਂਦੀ ਹਾਂ, ਤੁਹਾਡੇ ਕੋਲ ਕਿਹੜੀ ਗੱਲ ਦਾ ਲੁਕਾ, ਤੇ ਮੈਨੂੰ ਇੱਕ ਫੋਨ ਕਰਾਓ, ਮੈਂ ਸੋਨੀਆ ਨੂੰ ਕਰਾਂ।
ਹਾਏ ਭੈਣ ਜੀ, ਆਪਣੇ ਘਰ ਵੀ ਸੋਚ ਕੇ ਆਣਾ।
ਨਹੀਂ, ਥੋੜਾ ਹੁੰਦਾ ਹੀ ਹੈ ਨਾ, ਤੇ ਪਤਾ ਹੀ ਨਹੀਂ ਲੱਗਾ ਮੈਨੂੰ ਕਿਹੜੇ ਵੇਲੇ ਕਿ ਉਹਨੇ ਕਹਿ ਤਾ ਵੀ ਬੈਲੈਂਸ ਹੀ ਮੁੱਕ ਗਿਆ ਤੁਹਾਡਾ।
ਹਾਂ, ਇੱਕ ਮਿੰਟ, ਆ ਫੋਨ ਮੇਰਾ ਆ ਪਿਆ ਆ ਲਓ।
ਹਾਂ
ਸੋਨੀਆ ਦਾ ਨੰਬਰ ਵੀ ਮੇਰੇ ਕੋਲ ਹੈਗਾ।
ਹਾਂ,
ਇੱਕ ਮਿੰਟ। ਸੋਨੀਆ, ਕਿਰਨ ਪੁੱਤ, ਚਾਹ ਚੂ ਲੈ ਕੇ ਆਓ ਆਂਟੀ ਵਾਸਤੇ ਬੇਟਾ।
ਨਹੀਂ, ਮੈਂ ਪੀ ਕੇ ਆਈ ਹਾਂ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਤੁਸੀਂ ਇਹ ਫੋਨ ਕਰਾਓ।
ਹਾਂ, ਸੋਨੀਆ, ਸੋਨੀਆ ਭਰਤਵਾਜ।
ਫਿਕਰ ਜਿਹਾ ਲੱਗ ਜਾਂਦਾ, ਬੱਚਾ ਆਇਆ ਨਹੀਂ।
ਹਾਂ, ਆ ਲਓ, ਆ ਲਓ ਭੈਣ ਜੀ, ਬੈਲ ਜਾਣ ਡਈ ਜੇ।
ਹਾਂਜੀ, ਬੈਲ ਜਾਂਦੀ ਪਈ। ਹੈਲੋ, ਹਾਂ ਸੋਨੀਆ।
ਹੈਲੋ ਹੈਲੋ, ਹਾਂਜੀ ਹਾਂਜੀ ਹਾਂਜੀ, ਜਸਬੀਰ ਆਂਟੀ, ਸਤਿ ਸ਼੍ਰੀ ਅਕਾਲ।
ਉਹ ਜਸਵੀਰ ਆਂਟੀ ਨਹੀਂ, ਮੈਂ ਬੋਲਣੀ ਪਈ ਹਾਂ, ਜਸਵੀਰ ਆਂਟੀ ਦੇ ਫੋਨ ਤੋਂ ਕਰਨੀ ਪਈ ਹਾਂ ਤੁਹਾਨੂੰ।
ਅੱਛਾ ਅੱਛਾ, ਮੰਮੀ ਤੁਸੀਂ ਬੋਲਦੇ ਪਏ ਹੋ? ਹਾਂਜੀ ਮੰਮੀ, ਦੱਸੋ ਜੀ।
ਹਾਂ ਬੇਟਾ, ਤੇ ਕੀ ਗੱਲ ਤੂੰ ਆਈ ਨਹੀਂ, ਦੇਰ ਬੜੀ ਹੋ ਗਈ ਹੈ।
Hello hello
ਮੈਨੂੰ ਤੇ ਤੇਰੀ ਫਿਕਰ ਲੱਗੀ ਹੈ, ਤੂੰ ਕਿਹਾ ਸੀ 9-10 ਵਜੇ ਆਉਂਗੀ, 12 ਵਜ ਗਈ।
ਹੈਲੋ ਮੰਮੀ, ਇੱਥੇ ਨਾ ਟ੍ਰੈਫਿਕ ਬੜੀ ਹੈ ਤੇ ਆਵਾਜ਼ ਬਹੁਤ ਆਉਂਦੀ, ਮੈਨੂੰ ਸਮਝ ਨਹੀਂ ਲੱਗਦੀ ਪਈ। ਮੈਂ ਘਰ ਆਉਂਦੀ ਪਈ ਹਾਂ, ਤੁਹਾਡੇ ਨਾਲ ਘਰ ਆ ਕੇ ਗੱਲ ਕਰਦੀ ਹਾਂ।
ਅੱਛਾ ਚੱਲ ਠੀਕ ਹੈ, ਠੀਕ ਠੀਕ ਹੈ।
ਹਾਂਜੀ ਹਾਂਜੀ, ਠੀਕ ਠੀਕ।
ਹੈਲੋ, ਮਿਹਰਬਾਨੀ, ਰਸਤੇ 'ਚ ਹੀ ਹੈ। ਹਾਂ, ਕਹਿੰਦੀ ਟ੍ਰੈਫਿਕ ਬੜੀ ਹੈ।
ਅੱਛਾ ਅੱਛਾ। ਭੈਣ ਜੀ, ਇਸ ਤਰ੍ਹਾਂ ਹੀ ਆ, ਜਦੋਂ ਬੱਚੇ ਕਹਿ ਜਾਣ ਕਿ ਆਪਾਂ ਆ ਜਾਣਾ ਹੈ, ਤੇ ਥੋੜਾ ਜਿਹਾ ਟਾਈਮ ਉੱਤੇ ਹੋ ਜੇ ਤਾਂ ਮਾਵਾਂ ਨੂੰ ਫਿਕਰ ਲੱਗ ਜਾਂਦਾ ਹੈਗਾ।
ਹਾਂ, ਟਾਈਮ ਫਿਕਰ ਲੱਗ ਜਾਂਦਾ, ਬੜਾ ਫਿਕਰ ਲੱਗਦਾ ਜੀ। ਮੈਂ ਕਿਹਾ 9-10 ਵਜੇ, 12 12:30 ਹੋ ਗਏ ਆ ਤੇ ਆਈ ਨਹੀਂ। ਮੈਂ ਕਿਹਾ ਪਤਾ ਤੇ ਕਰਾਂ ਕੀ ਗੱਲ ਕੀ ਹੈ।
ਚਲੋ ਬੈਠੋ ਤੁਸੀਂ ਤੇ ਆਪਾਂ ਚਾਹ ਪੀਨੇ ਹਾਂ।
ਨਹੀਂ ਨਹੀਂ, ਚਾਹ ਨਹੀਂ ਪੀਣੀ, ਮੈਂ ਪੀ ਕੇ ਹੀ ਆਈ ਹਾਂ। ਚਾਹ ਦੀ ਕੋਈ ਲੋੜ ਹੀ ਨਹੀਂ, ਹੁਣੇ ਪੀ ਕੇ ਆਈ ਹਾਂ ਰੱਖ ਕੇ।
ਠੀਕ।
ਕੱਪ ਬਸ ਰੱਖਿਆ ਜੇ। ਚਲੋ ਠੀਕ ਹੈ।
ਠੀਕ ਹੈ।
ਅੱਛਾ, ਸਤਿ ਸ੍ਰੀ ਆਇਆ ਜਾਇਆ ਕਰੋ ਤੁਸੀਂ ਵੀ।
ਸਤਿ ਸ਼੍ਰੀ ਅਕਾਲ। ਤੁਸੀਂ ਵੀ ਆਇਆ ਜਾਇਆ ਕਰੋ, ਫੋਨ ਦੇ ਬਹਾਨੇ ਆਏ ਜੇ, ਉਤਰਾ ਤੁਹਾਡੇ ਕੋਲ ਕਿਹੜਾ ਨਿਕਲਿਆ।
ਨਹੀਂ, ਆਵਾਂਗੀ, ਆਵਾਂਗੀ, ਆਵਾਂਗੀ।
ਠੀਕ ਹੈ ਭੈਣ ਜੀ।
ਚਲੋ ਠੀਕ, ਮਿਹਰਬਾਨੀ। ਚਲੋ ਭੈਣ ਜੀ, ਠੀਕ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਆਈ ਨਹੀਂ ਅਜੇ ਤੱਕ, ਮੇਰਾ ਦਿਲ ਹੀ ਨਹੀਂ ਲੱਗਣ ਡਿਆ। ਇਸ ਲਈ ਤੇ ਮਾਵਾਂ ਧੀਆਂ ਇਕੱਠੀਆਂ ਬਹਿ ਕੇ ਚਾਹ ਪੀਨੀਆਂ। ਪਤਾ ਨਹੀਂ ਕਿੱਥੇ ਰਹਿ ਗਈ ਰਸਤੇ ਦੇ ਵਿੱਚ।
ਮੰਮੀ ਜੀ।
ਆ ਗਈ ਮੇਰੀ ਧੀ, ਆ ਗਈ, ਆ ਗਈ। ਆ ਜਾ, ਆ ਜਾ, ਆ ਜਾ, ਆ ਜਾ, ਸ਼ਾਬਾਸ਼।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤਰ। ਆ ਜਾ, ਬੈਠ, ਬੈਠ, ਆ ਜਾ, ਆ ਜਾ, ਆ ਬੈਠ।
ਹੋਰ ਸੁਣਾਓ, ਕੀ ਹਾਲ ਜੇ, ਠੀਕ ਹੋ?
ਉਡੀਕ ਉਡੀਕ ਕੇ ਥੱਕ ਗਈ ਆਂ, ਹੈਂ, ਅੱਖਾਂ ਵੀ ਪੱਕ ਗਈਆਂ। ਜੂੰ ਜਾਨੀ ਆਂ, ਆਉਣ ਦਾ ਨਾਂ ਹੀ ਨਹੀਂ ਲੈਂਦੀ। ਤੇਰਾ ਬਹੁਤ ਦਿਲ ਲੱਗਦਾ ਉੱਥੇ?
ਇਹੋ ਜਿਹੀ ਕੋਈ ਗੱਲ ਨਹੀਂ ਮੰਮੀ, ਭਾਵੇਂ ਮੈਂ ਆਪਣੇ ਪਰਿਵਾਰ 'ਚ ਹੀ ਉੱਥੇ ਬੈਠੀ ਸੀ, ਪਰ ਤੁਹਾਡੇ ਬਿਨਾਂ ਮੈਂ ਬਹੁਤ ਉਦਾਸ ਸੀ ਮੰਮੀ।
ਤੇ ਇੰਨੇ ਸਾਲ ਰਹਿ ਲਿਆ, ਹੁਣ ਹਿਸਾਬ ਨਾਲ ਰਿਹਾ ਕਰ। ਮੇਰਾ ਨੀ ਦਿਲ ਲੱਗਦਾ ਤੇਰੇ ਬਿਨਾਂ।
ਚਲੋ ਮੰਮੀ, ਤਿਉਹਾਰਾਂ ਤੇ ਜਾਣਾ ਹੁੰਦਾ, ਅੱਗੇ ਪਿੱਛੇ ਕਿਹੜਾ ਮੈਂ ਜਾਂਦੀ ਆ।
ਪਰ ਤੂੰ ਤੇ ਕਿਹਾ ਮੈਂ 9-10 ਵਜੇ ਆ ਜਾਵਾਂਗੀ ਤੇ ਦੇਖ 1:30 ਵੱਜ ਗਿਆ ਈ।
ਤੇ ਮੰਮੀ, ਮੇਰੀ ਪ੍ਰੈਟੀ ਨਾਲ ਸਵੇਰੇ ਗੱਲ ਹੋ ਗਈ ਸੀ।
ਕੀ?
ਉਹਨਾਂ ਨੇ ਮੈਨੂੰ ਫੋਨ ਕੀਤਾ ਸੀ, ਉਹ ਕਹਿੰਦੇ ਸੀ ਮੈਂ ਕੰਮ ਚੱਲਿਆ ਵਾਂ।
ਹਾਂ।
ਤੇ ਤੂੰ ਘਰ ਜਲਦੀ ਆ ਜੀਂ, ਮੰਮੀ ਘਰ ਇਕੱਲੇ ਹੋਣੇ ਤੇ ਤੂੰ ਰੋਟੀ ਪਾਣੀ ਦਾ ਵੀ ਦੇਖਣਾ ਹੈ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਅੱਜ ਦਾ ਦਿਨ ਥੋੜਾ ਟਾਈਮ ਦਾ ਅੱਗਾ ਪਿੱਛਾ ਹੋ ਜਾਏਗਾ। ਨਾਲੇ ਮੇਰੀ ਭੈਣ, ਮੇਰਾ ਜੀਜਾ, ਸਾਰਾ ਪਰਿਵਾਰ ਇਕੱਠਾ ਹੋਇਆ ਹੋਇਆ ਸੀ ਮੰਮੀ। ਮੈਂ ਕਿਹਾ ਮੈਂ ਥੋੜੀ ਰੁਕ ਕੇ ਆ ਜਾਵਾਂਗੀ।
ਨਹੀਂ, ਉਹ ਤੇ ਤੇਰੀ ਗੱਲ ਠੀਕ ਹੈ, ਟਾਈਮ ਤੇ, ਪਰ ਪ੍ਰੈਡੀ ਨੇ ਮੈਨੂੰ ਕੁਝ ਨਹੀਂ ਉਹ ਕਿਹਾ।
ਭੁਲੱਕੜ ਹੈਗੇ ਆ, ਭੁੱਲ ਗਏ ਹੋਣੇ ਕੰਮ 'ਚ।
ਉਹਨੇ ਨਹੀਂ ਕੁਝ ਵੀ ਕਿਹਾ। ਹੋਰ ਸੁਣਾ, ਤੇਰਾ ਪਰਿਵਾਰ ਠੀਕ ਹੈ ਸਾਰਾ?
ਸਾਰੇ ਠੀਕ।
ਖੁਸ਼ ਹੋ ਗਏ ਭਰਾ ਤੇਰੇ?
ਬਹੁਤ ਖੁਸ਼ ਹੋਏ ਆ ਜੀ, ਬਹੁਤ ਖੁਸ਼ ਹੋਏ ਆ।
ਤਿਉਹਾਰ ਵਧੀਆ ਮਨੀਵਿਆ?
ਹਾਂਜੀ ਮੰਮੀ।
ਗੱਲ ਖਤਮ।
ਇਹ ਲਓ ਮੰਮੀ, ਇਹ ਉਹਨਾਂ ਨੇ ਮੈਨੂੰ ਰੱਖੜੀ ਦੇ ਡੱਬੇ ਦਿੱਤੇ ਜੇ। ਇਹ ਲਓ ਜੀ। ਤੇ ਇਹ ਨਾ ਉਹਨਾਂ ਨੇ ਮੈਨੂੰ 5-500 ਰੁਪਇਆ ਤਿੰਨਾਂ ਭਰਾਵਾਂ ਨੇ ਮੈਨੂੰ ਦਿੱਤਾ ਜੇ। ਇਹ ਲਓ ਮੰਮੀ।
ਅੱਛਾ।
ਇਹ ਫੜੋ।
ਤੇ ਬਸ ਇਹੀ ਹੈ?
ਹਾਂਜੀ ਮੰਮੀ।
ਹੋਰ ਕੁਛ ਨਹੀਂ ਦਿੱਤਾ?
ਹੋਰ ਕੀ ਹੋਣਾ ਸੀ ਮੰਮੀ?
ਨਹੀਂ ਪੁੱਤ, ਮੇਰੇ ਕਹਿਣ ਦਾ ਮਤਲਬ ਕੋਈ ਤੇਰਾ ਹੋਰ ਕੁਝ ਦਿੱਤਾ, ਕੋਈ ਪ੍ਰੈਟੀ ਦਾ?
ਮੰਮੀ, ਮੇਰੇ ਵਿਆਹ ਨੂੰ ਹੋਇਆ ਨਾ ਅਜੇ ਥੋੜਾ ਟਾਈਮ ਹੋਇਆ ਹੈ, ਤੇ ਨਾਲੇ ਜੋ ਉਹਨਾਂ ਨੂੰ ਦੇਣਾ ਸੀ ਵਿਆਹ 'ਚ ਦੇਤਾ, ਤੇ ਹੁਣ ਜੋ ਬਣਦਾ ਉਹਨਾਂ ਨੇ ਉਹ ਦੇਤਾ।
ਹੋਰ ਕੁਛ? ਕੋਈ ਦੇਖ ਲੈ, ਕੋਈ ਹੋਰ ਚੀਜ਼ ਤੇ ਨਹੀਂ ਭੁੱਲ ਗਈ?
ਹੋਰ ਕੁਝ ਕੀ ਆਣਾ ਮੰਮੀ, ਰੱਖੜੀ ਦੇ ਤਿਉਹਾਰ ਤੇ ਪੈਸੇ ਦੇ ਤੇ ਮਠਿਆਈ ਦੇ ਡੱਬੇ ਦੇ ਤੇ, ਹੋਰ ਤੁਸੀਂ ਕੀ ਸੋਚਦੇ ਪਏ ਹੋ ਹੁਣ?
ਨਹੀਂ ਨਹੀਂ ਪੁੱਤ, ਸੋਚਣਾ ਕੀ ਹੈ, ਮੈਂ ਤੇ ਵੈਸੇ ਹੀ ਗੱਲ ਕਰਨੀ ਪਈ ਆ। ਉਹ ਮੈਂ ਗਈ ਸੀ ਨਾ ਜਸਬੀਰ ਆਂਟੀ ਵੱਲ ਫੋਨ ਕਰਨ ਲਈ ਤੈਨੂੰ।
ਤੁਸੀਂ ਮੈਨੂੰ ਜਸਬੀਰ ਆਂਟੀ ਦੇ ਨੰਬਰ ਤੋਂ ਕਾਲ ਕੀਤੀ ਹੈ ਨਾ?
ਉਹ ਬੈਲੈਂਸ ਜੋ ਮੁੱਕ ਗਿਆ ਸੀ।
ਚਲੋ ਉਹ ਤੇ ਕੋਈ ਗੱਲ ਨਹੀਂ, ਮੈਂ ਤਾਂ ਰਸਤੇ 'ਚ ਹੀ ਘਬਰਾ ਗਈ, ਸੁੱਖ ਹੋਵੇ ਸੀ ਮੈਨੂੰ ਜਸਬੀਰ ਆਂਟੀ ਦਾ ਫੋਨ ਆਇਆ ਵਾ।
ਨਹੀਂ ਨਹੀਂ, ਮੇਰਾ ਬੈਲੈਂਸ ਮੁੱਕ ਗਿਆ ਤੇ ਮੈਨੂੰ ਘਬਰਾਹਟ ਸੀ, ਤੂੰ ਕਿਉਂ ਨਹੀਂ ਆਈ, ਮੈਨੂੰ ਫਿਕਰ ਤੇਰੀ ਲੱਗ ਗਈ ਸੀ, ਤਦ ਮੈਂ ਗਈ ਸੀ ਉੱਥੇ।
ਚਲੋ ਠੀਕ ਹੈ।
ਹਾਂ, ਤੇ ਉੱਥੇ ਗਈ ਤੇ ਉਹ ਕਿਰਨ ਵੀ ਪੇਕਿਓ ਆਈ ਸੀ ਨਾ ਰੱਖੜੀ ਬੰਨ ਕੇ।
ਹਾਂ, ਉਹਨਾਂ ਨੇ ਵੀ ਰੱਖੜੀ ਬੰਨਣ ਗਏ ਹੋਣੇ ਆ ਨਾ।
ਤੇ ਕਿਰਨ ਗਈ ਸੀ ਰਸੋਈ 'ਚ, ਤੇ ਵੇਖਦੇ ਪਏ ਸੀ ਸਮਾਨ ਸਾਰਾ। ਇਹ ਆਮ ਡੱਬੇ ਨਹੀਂ ਸੀ ਹੈਗੇ, ਉਹ ਤੇ ਬੜੇ ਵਧੀਆ, ਇੱਕ ਤੋਂ ਇੱਕ ਟੌਪ ਦੀ ਮਠਿਆਈ, ਕਿਲੋ ਕਿਲੋ ਦੇ ਡੱਬੇ ਉਹਨਾਂ ਨੇ ਦਿੱਤੇ, ਨਾਲ 1100 ਰੁਪਈਆ, ਨਾਲ ਭੈਣ ਜੀ ਦਾ ਵੀ ਸੂਟ, ਕਿਰਨ ਦਾ ਵੀ ਸੂਟ, ਉਹਨਾਂ ਤੇ ਬਹੁਤ ਕੁਝ ਦਿੱਤਾ। ਤੇ ਉਹ ਵੇਖਣ ਡਈ ਤੇ ਮੈਨੂੰ ਵੀ ਦਿਖਾਇਆ ਉਹਨਾਂ ਨੇ, ਕਹਿੰਦੇ ਵੇਖੋ ਕਿਰਨ ਲੈ ਕੇ ਆਈ। ਮੈਂ ਤਦ ਤੈਨੂੰ ਕਿਹਾ ਸੀ ਕਿ ਵੀ ਤੇਰਾ ਕੋਈ ਕੱਪੜਾ ਸੂਟ ਸਾਟ ਤੇਰਾ ਵੀ ਕੋਈ ਆਇਆ ਵਾ, ਮੈਂ ਤਦ ਵੇਖਦੀ ਪਈ ਸੀ।
ਮੰਮੀ, ਮੈਂ ਸਭ ਸਮਝਣ ਦਈ ਆ ਤੁਸੀਂ ਮੈਨੂੰ ਕੀ ਕਹਿਣ ਦੀ ਕੋਸ਼ਿਸ਼ ਕਰਦੇ ਪਏ ਹੋ। ਤੁਸੀਂ ਤੇ ਉਹ ਗੱਲ ਕੀਤੀ, ਕਹਿਣਾ ਧੀ ਨੂੰ ਤੇ ਸੁਣਾਉਣਾ ਨੂੰਹ ਨੂੰ। ਤੁਸੀਂ ਮੇਰੇ ਨਾਲ ਜਿਹੜੀ ਗੱਲ ਕਰਨੀ ਹੈ ਨਾ, ਖੁੱਲ੍ਹ ਕੇ ਕਰੋ, ਇਹ ਘੁਮਾ ਫਿਰਾ ਕੇ ਮੇਰੇ ਨਾਲ ਗੱਲਾਂ ਨਾ ਕਰੋ।
ਪੁੱਤ, ਘੁਮਾਉਣ ਵਾਲੀ ਕਿਹੜੀ ਗੱਲ ਹੈ, ਮੈਂ ਤੇ ਉਹਨਾਂ ਦੀ ਗੱਲ ਦੱਸਣੀ ਪਈ ਆ ਕਿ ਇੰਨਾ ਕੁਛ ਕਿਰਨ ਲੈ ਕੇ ਆਈ ਹੈ ਉੱਥੋਂ।
ਮੰਮੀ, ਤੁਹਾਡੇ ਮੇਰੇ ਰਿਲੇਸ਼ਨ ਵਿੱਚ ਇਹ ਗੱਲਾਂ ਕਿੱਥੋਂ ਆ ਗਈਆਂ? ਤੁਸੀਂ ਉਹੀ ਮੰਮੀ ਹੈਗੇ ਨਾ ਮੇਰੇ, ਜਦੋਂ ਮੇਰੇ ਪੇਕਿਆਂ ਨੇ ਤੁਹਾਨੂੰ ਕਿਹਾ ਸੀ ਕਿ ਭੈਣ ਜੀ, ਅਸੀਂ ਜਿੰਨਾ ਵੀ ਕਰਨ ਯੋਗ ਹਾਂ, ਅਸੀਂ ਸਭ ਕੁਝ ਆਪਣੀ ਧੀ ਨੂੰ ਦੇਣਾ ਚਾਹੁੰਦੇ ਹਾਂ, ਅਸੀਂ ਤਾਂ ਰੋਟੀ ਵੀ ਬਹੁਤ ਵਧੀਆ ਕਰਨਾ ਚਾਹੁੰਦੇ ਹਾਂ। ਪਰ ਤੁਸੀਂ ਮੰਮੀ, ਤੁਸੀਂ ਮੇਰੀ ਸੱਸ ਹੋ ਕੇ ਆਪਣੇ ਕੁੜਮਾਂ ਦੇ ਹੱਥ ਜੋੜਤੇ ਸੀ ਕਿ ਵੀਰ ਜੀ, ਉਸ ਪਰਮਾਤਮਾ ਦਾ ਦਿੱਤਾ ਹੈ ਸਾਡੇ ਘਰ ਸਭ ਕੁਝ ਹੈਗਾ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਸਾਨੂੰ ਸਿਰਫ ਤੁਹਾਡੀ ਬੇਟੀ ਚਾਹੀਦੀ ਹੈ। ਤੇ ਤੁਸੀਂ ਲਿੱਤਾ ਵੀ ਕੁਛ ਨਹੀਂ ਸੀ ਮੰਮੀ। ਪਰ ਅੱਜ ਤੁਹਾਡੇ ਮਨ ਵਿੱਚ ਲਾਲਚ ਕਿੱਥੋਂ ਆ ਗਿਆ?
ਪਰ ਨਹੀਂ ਪੁੱਤ, ਵੈਸੇ ਕੋਈ ਗੱਲ ਨਹੀਂ ਹੈਗੀ, ਨਾ ਮੇਰੇ ਮਨ 'ਚ ਕੋਈ ਲਾਲਚ ਦੀ ਗੱਲ ਹੈਗੀ ਹੈ। ਮੈਂ ਤੇ ਵੈਸੇ ਹੀ ਦੱਸਦੀ ਪਈ ਸੀ ਕਿ ਉਹ ਇੰਨਾ ਕੁਝ ਲੈ ਕੇ ਆਈ ਹੈ ਤੇ ਤੇਰਾ ਵੀ ਮੈਂ ਤਾਂ ਉਹ ਵੇਖਦੀ ਪਈ ਸਾਂ।
ਮੰਮੀ, ਇਹ ਗੱਲਾਂ ਵੈਸੇ ਨਹੀਂ ਹੁੰਦੀਆਂ, ਮਨ ਵਿੱਚ ਗੱਲਾਂ ਆਂਦੀਆਂ ਤੇ ਮੂੰਹ ਚੋਂ ਨਿਕਲਦੀਆਂ। ਨਾਲੇ ਤੁਹਾਡਾ ਇੱਕ ਇੱਕ ਸ਼ਬਦ ਮੈਂ ਸਮਝਦੀ ਪਈ ਹਾਂ।
ਪੁੱਤ, ਇਹੋ ਜਿਹੀ ਕੋਈ ਗੱਲ ਨਹੀਂ, ਤੂੰ ਐਵੇਂ ਸੋਚ ਨਾ।
ਮੰਮੀ, ਕਿਰਨ ਦੀਦੀ ਦੇ ਪਰਿਵਾਰ ਨੇ ਜੋ ਉਹਨਾਂ ਨੂੰ ਦੇ ਸਕਦੇ ਨਾ, ਉਹਨਾਂ ਨੇ ਉਹੀ ਉਹਨਾਂ ਨੂੰ ਦਿੱਤਾ ਹੈ। ਤੇ ਮੇਰਾ ਪਰਿਵਾਰ ਜਿੰਨੇ ਯੋਗ ਹੈਗਾ, ਉਹਨਾਂ ਨੇ ਮੈਨੂੰ ਓਨਾ ਹੀ ਦੇ ਕੇ ਭੇਜਿਆ ਹੈ। ਅਸੀਂ ਕਿਸੇ ਦਾ ਮੁਕਾਬਲਾ ਥੋੜੀ ਕਰ ਸਕਦੇ ਹਾਂ।
ਨਹੀਂ ਨਹੀਂ ਪੁੱਤ, ਮੇਰਾ ਕੋਈ ਇਹੋ ਜਿਹਾ ਇਰਾਦਾ ਨਹੀਂ।
ਮੰਮੀ, ਤੁਸੀਂ ਇਹ ਕਿਸ ਤਰ੍ਹਾਂ ਕਹਿ ਸਕਦੇ ਹੋ ਤੁਹਾਡਾ ਇਹੋ ਜਿਹਾ ਕੋਈ ਇਰਾਦਾ ਨਹੀਂ ਸੀਗਾ?
ਉਹ ਤੇ ਐਵੇਂ ਹੀ ਪੁੱਤ, ਮੈਂ ਉਹਨਾਂ ਦੀਆਂ ਗਈਆਂ ਚੀਜ਼ਾਂ ਦੇਖੀਆਂ ਤੇ ਮੇਰੇ ਮਨ 'ਚ ਖਿਆਲ ਆ ਗਿਆ ਕਿ ਤੂੰ ਵੀ ਇਹੀ ਕੁਝ ਲਿਆਏਂਗੀ।
ਮੰਮੀ, ਥੋੜੀ ਦੇਰ ਤੁਸੀਂ ਜਸਬੀਰ ਆਂਟੀ ਵੱਲ ਗਏ ਹੋ ਤੇ ਉਹਨਾਂ ਨੇ ਆਪਣਾ ਸਾਰਾ ਸਮਾਨ ਤੁਹਾਡੇ ਅੱਗੇ ਰੱਖਤਾ ਤੇ ਤੁਹਾਡੀ ਸੋਚ ਵੀ ਉਹੋ ਜਿਹੀ ਹੋ ਗਈ। ਤੁਸੀਂ ਉਸ ਤਰ੍ਹਾਂ ਹੀ ਸੋਚਣ ਲੱਗ ਪਏ ਕਿ ਜੋ ਕੁਝ ਉਹਨਾਂ ਦੀ ਨੂੰਹ ਲਿਆਈ ਹੈ, ਉਹ ਕਿਤੇ ਮੇਰੀ ਨੂੰਹ ਵੀ ਉਹੀ ਕੁਝ ਲੈ ਆਉਂਦੀ। ਇਹ ਜਿਹੜੀਆਂ ਸੋਚਾਂ ਤੁਸੀਂ ਹੁਣ ਸੋਚਦੇ ਪਏ ਹੋ ਨਾ, ਇਹ ਸੋਚਾਂ ਉਦੋਂ ਤੇ ਨਾ ਆਈਆਂ ਜਦੋਂ ਤੁਸੀਂ ਮੈਨੂੰ ਵਿਆਹਣ ਆਏ ਸੀਗੇ। ਮੇਰੇ ਮਾਪਿਓ ਨੇ ਤੁਹਾਨੂੰ ਕਿਹਾ ਸੀ ਨਾ, ਅਸੀਂ ਚੰਗਾ ਮਾੜਾ ਜਿੰਨਾ ਵੀ ਕਰ ਸਕਦੇ ਹਾਂ ਸਭ ਕੁਝ ਕਰਾਂਗੇ, ਤੇ ਤੁਸੀਂ ਸਾਰੀ ਦੁਨੀਆ ਦੀ ਨਹੀਂ ਸੋਚ ਸੋਚੀ ਤੇ ਤੁਸੀਂ ਕਿਹਾ ਨਹੀਂ, ਮੈਨੂੰ ਧੀ ਚਾਹੀਦੀ ਹੈ, ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਇਸ ਦੁਨੀਆ ਦੀ ਕੋਈ ਪਰਵਾਹ ਨਹੀਂ, ਕੋਈ ਕੀ ਸੋਚੇਗਾ। ਤੇ ਹੁਣ ਇਹ ਸੋਚਾਂ 2-4 ਹਜ਼ਾਰ ਦੀਆਂ ਤੁਹਾਡੇ ਦਿਮਾਗ ਵਿੱਚ ਆ ਗਈਆਂ। ਤੁਸੀਂ ਤੇ ਮਾਮਾ ਜੀ ਦੀ ਵੀ ਪਰਵਾਹ ਨਹੀਂ ਕੀਤੀ ਜਦੋਂ ਉਹਨਾਂ ਨੇ ਕਿਹਾ ਕਿ ਮੇਰੀ ਮਿਲਣੀ ਤੇ ਹੋਣੀ ਚਾਹੀਦੀ ਹੈ ਨਾ ਭੈਣ, ਮੈਂ ਤੇ ਤੇਰਾ ਕੱਲਾ ਕੱਲਾ ਭਰਾ ਵਾਂ ਨਾ। ਤੇ ਤੁਸੀਂ ਕੀ ਕਿਹਾ ਸੀ ਆਪਣੇ ਭਰਾ ਨੂੰ ਕਿ ਭਰਾਵਾ ਫਿਕਰ ਨਾ ਕਰ, ਤੂੰ ਕੰਬਲ ਹੀ ਸੋਚਦਾ ਪਿਆ ਨਾ, ਮਿਲਣੀ ਹੋਏਗੀ ਤੈਨੂੰ ਕੰਬਲ ਮਿਲੇਗਾ ਤੇ ਕੰਬਲ ਮੈਂ ਤੈਨੂੰ ਲੈ ਦਾਂਗੀ। ਕਿਉਂ ਕੁੜੀ ਵਾਲਿਆਂ ਦੇ ਸਿਰ ਤੇ ਇੰਨਾ ਬੋਝ ਪਾਣਾ? ਤੁਸੀਂ ਤੇ ਆਪਣੇ ਭਰਾ ਦੀ ਵੀ ਪਰਵਾਹ ਨਹੀਂ ਸੀ ਕੀਤੀ, ਤੇ ਅੱਜ ਕੀ ਤੁਹਾਨੂੰ ਹੋ ਗਿਆ ਮੰਮੀ?
ਬਸ ਕਰ ਸੋਨੀਆ ਪੁੱਤ, ਮੇਰੇ ਮੂੰਹ ਤੇ ਹੋਰ ਚਪੇੜਾਂ ਨਾ ਮਾਰ। ਪਤਾ ਨਹੀਂ ਕਿਸ ਤਰ੍ਹਾਂ ਮੇਰੇ ਮਨ 'ਚ ਇਹ ਸੋਚ ਆ ਗਈ। ਮੈਂ 2 ਮਿੰਟ ਲਈ ਉਹਨਾਂ ਦੇ ਘਰ ਗਈ ਹਾਂ, ਉਹ ਸਮਾਨ ਵੇਖ ਕੇ ਪਤਾ ਨਹੀਂ ਮੇਰੇ ਮਨ 'ਚ ਕਿਸ ਤਰ੍ਹਾਂ ਲਾਲਚ ਆ ਗਿਆ। ਉੱਥੇ ਦੇਖ ਕੇ ਨਾ ਮੇਰੇ ਮਨ 'ਚ ਆ ਗਿਆ ਕਿ ਉਸ ਇੰਨੇ ਸਾਲ ਵਿਆਹ ਨੂੰ ਹੋ ਗਏ, ਆਪਣੀ ਸੱਸ ਦਾ ਸੂਟ ਲੈ ਗਈ ਹੈ, ਤੇ ਮੇਰੀ ਨੂੰਹ ਵੀ ਲਿਆਏਗੀ ਮੇਰਾ ਸੂਟ। ਪਤਾ ਨਹੀਂ ਮੇਰੀ ਕਿਸ ਤਰ੍ਹਾਂ ਸੋਚ ਹੋਣ। ਨਾਲੇ ਪੁੱਤ, ਇੰਨੇ ਸਾਲ ਤੇ ਉਹਦੇ ਵਿਆਹ ਨੂੰ, ਤੇਰੇ ਤੇ 4 ਦਿਨ ਹੋਏ ਆ। ਇਹੀ ਸੋਚ ਸੋਚ ਕੇ ਮੈਂ ਘਰ ਆ ਗਈ ਕਿ ਲਿਆਏਗੀ। ਤੇ ਨਾਲੇ ਪੁੱਤ, ਕਿਸੇ ਦਾ ਮੂੰਹ ਲਾਲ ਦੇਖ ਕੇ ਆਪਣੇ ਮੂੰਹ ਥੋੜੀ ਚਪੇੜਾਂ ਮਾਰੀਆਂ ਜਾਂਦੀਆਂ। ਮੈਂ ਉਦੋਂ ਨਾ ਲਾਲਚ ਕੀਤਾ ਜਦੋਂ ਇੰਨਾ ਦੁਨੀਆ ਦੇ ਵਿੱਚ ਮੈਂ ਕਿਸੇ ਦੀ ਪਰਵਾਹ ਨਹੀਂ ਕੀਤੀ। ਤੇ ਮੈਂ ਕਿਹਾ ਮੈਂ ਧੀ ਲਿਆਣੀ, ਮੈਂ ਨੂੰਹ ਨਹੀਂ ਲਿਆਣੀ ਘਰ ਆਪਣੇ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਤੇਰੇ ਮਾਪਿਆਂ ਨੇ ਇੰਨਾ ਕਿਹਾ, ਮੈਂ ਕਿਹਾ ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ। ਤੇ ਮੈਂ ਕਿਹਾ ਮੈਂ ਇਸ ਤਰ੍ਹਾਂ ਹੀ ਧੀ ਲੈ ਕੇ ਜਾਣੀ ਆ ਆਪਣੇ ਘਰ। ਤੇ ਹੁਣ ਮੈਂ ਮਾਵਾਂ ਧੀਆਂ ਦੇ ਰਿਸ਼ਤੇ ਨੂੰ ਪਤਾ ਨਹੀਂ ਕਿਸ ਤਰ੍ਹਾਂ ਨੂੰਹ ਸੱਸ ਦੇ ਰਿਸ਼ਤੇ 'ਚ ਬਦਲ ਦਿੱਤਾ ਈ। ਪੁੱਤ, ਮੈਨੂੰ ਮਾਫ ਕਰੀਂ। ਮੈਂ ਰਿਸ਼ਤਾ ਮਾਵਾਂ ਧੀਆਂ ਵਾਲਾ ਹੀ ਤੇਰੇ ਨਾਲ ਰੱਖਣਾ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਮੈਂ ਨੂੰਹ ਸੱਸ ਨਹੀਂ ਬਣਨਾ, ਇਹ ਰਿਸ਼ਤਾ ਮੈਨੂੰ ਪਸੰਦ ਹੀ ਨਹੀਂਗਾ।
ਇਹ ਗੱਲ ਨੂੰਹ ਸੱਸ ਦੇ ਰਿਸ਼ਤੇ ਦੀ ਨਹੀਂ ਹੈਗੀ। ਨੂੰਹ ਸੱਸ ਦਾ ਰਿਸ਼ਤਾ ਵੀ ਕਦੀ ਮਾੜਾ ਹੋਇਆ? ਇਹ ਤੇ ਬਸ ਸਾਡੀਆਂ ਸੋਚਾਂ ਹੈ। ਅਸੀਂ ਜਿੱਧਰ ਮਰਜ਼ੀ ਆਪਣੀ ਸੋਚ ਨੂੰ ਲੈ ਜਾਈਏ। ਤੁਹਾਡੀ ਕੋਈ ਗਲਤੀ ਨਹੀਂ ਮੰਮੀ। ਤੁਸੀਂ ਜਸਬੀਰ ਆਂਟੀ ਦੇ ਘਰ ਗਏ, ਉਹਨਾਂ ਅੱਗੇ ਸਮਾਨ ਵੇਖਿਆ, ਤੁਹਾਡੀ ਵੀ ਸੋਚ ਉਸੇ ਤਰ੍ਹਾਂ ਦੀ ਹੋ ਗਈ ਕਿ ਮੇਰੀ ਨੂੰਹ ਵੀ ਇਹ ਕੁਛ ਲਿਆਵੇ। ਇਹ ਬਸ ਸੋਚ ਦਾ ਹੀ ਹੈ ਸਾਰੀ ਗੱਲ, ਹੋਰ ਕੁਛ ਨਹੀਂ ਹੈ ਮੰਮੀ। ਅਸੀਂ ਕਿਉਂ ਕਿਸੇ ਦੀ ਸੋਚ ਦੇ ਮੁਤਾਬਿਕ ਆਪਣੀ ਸੋਚ ਬਦਲੀਏ? ਸਾਨੂੰ ਹਮੇਸ਼ਾ ਆਪਣੇ ਮੁਤਾਬਿਕ ਤੁਰਨਾ ਚਾਹੀਦਾ। ਇਹ ਫਜ਼ੂਲ ਦੀਆਂ ਸੋਚਾਂ ਵਿੱਚ ਨਹੀਂ ਦਿਮਾਗ ਖਰਾਬ ਕਰੀਦਾ। ਅਸੀਂ ਆਪਣਾ ਦੇਖਣਾ, ਸਾਡੀ ਸੋਚ, ਸਾਡਾ ਦਿਮਾਗ ਸਾਨੂੰ ਕੀ ਕਹਿੰਦਾ ਪਿਆ। ਨੂੰਹ ਸੱਸ ਦਾ ਰਿਸ਼ਤਾ ਬਹੁਤ ਵਧੀਆ ਹੁੰਦਾ ਮੰਮੀ। ਇਹ ਮਾਵਾਂ ਧੀਆਂ ਦਾ ਰਿਸ਼ਤਾ ਹੀ ਹੈਗਾ ਮੰਮੀ।
ਇਹ ਗੱਲ ਤੂੰ 16 ਆਨੇ ਸਹੀ ਕਹੀ ਹੈ ਸੋਨੀਆ। ਮੈਨੂੰ ਕਿਸੇ ਦੀ ਸੋਚ ਦੇ ਮੁਤਾਬਕ ਨਹੀਂ ਚੱਲਣਾ ਚਾਹੀਦਾ, ਆਪਣੀ ਸੋਚ ਵਰਤਣੀ ਚਾਹੀਦੀ ਹੈ। ਨਾਲੇ ਕਿਸੇ ਦਾ ਮੂੰਹ ਲਾਲ ਦੇਖ ਕੇ ਆਪਣੇ ਮੂੰਹ ਥੋੜੀ ਚਪੇੜਾ ਮਾਰ ਕੇ ਲਾਲ ਕਰਨਾ। ਇਹ ਰਿਸ਼ਤੇ ਨੂੰ ਮੈਂ ਮਾਵਾਂ ਧੀਆਂ ਵਾਲਾ ਰਿਸ਼ਤਾ ਬਣਾਵਾਂਗੀ, ਭਾਵੇਂ ਨੂੰਹ ਸੱਸ ਦਾ ਵੀ, ਆਪਾਂ ਉਸ ਤਰ੍ਹਾਂ ਹੀ ਪਿਆਰ ਨਾਲ। ਚਾਰ ਚੀਜ਼ਾਂ ਤੇ ਚਾਰ ਛਿੱਲੜ ਦੇ ਕੇ ਆਪਣੀ ਨੀਅਤ ਨਹੀਂ ਬਦਲਣੀ। ਇਹ ਸੋਚ ਨੂੰ ਬਰਕਰਾਰ ਰੱਖਣਾ ਕਿ ਸਾਨੂੰ ਕੋਈ ਲਾਲਚ ਨਹੀਂ ਕਰਨਾ, ਅਸੀਂ ਆਪਣੀ ਸੋਚ ਸਹੀ ਰੱਖਣੀ ਹੈ। ਕਿਸੇ ਦੀ ਸੋਚ ਦੇ ਮੁਤਾਬਕ ਨਹੀਂ ਚੱਲਣਾ, ਆਪਣੀ ਸੋਚ ਦੇ ਮੁਤਾਬਕ ਹੀ ਚੱਲਣਾ। ਸਾਡੀ ਸੋਚ ਕੀ ਕਹਿੰਦੀ ਹੈ, ਅਸੀਂ ਇਸ ਤਰ੍ਹਾਂ ਹੀ ਰਹਿਣਾ, ਸਾਡਾ ਇਸ ਤਰ੍ਹਾਂ ਹੀ ਪਿਆਰ ਬਣਿਆ ਰਹੇ। ਪੁੱਤ, ਮੈਂ ਤੈਨੂੰ ਆਪਣੇ ਤੋਂ ਵੱਖ ਨਹੀਂ ਕਰ ਸਕਦੀ। ਮੈਂ ਚੀਜ਼ਾਂ ਨੂੰ ਕੀ ਕਰਨਾ ਵਾ।
ਇਹ ਜਿਹੜੀ ਸੋਚ ਹੁੰਦੀ ਆ ਨਾ, ਇਹੀ ਘਰ ਨੂੰ ਜੋੜਦੀ ਆ, ਇਹੀ ਘਰ ਨੂੰ ਤੋੜਦੀ ਆ।
ਹਾਂ ਪੁੱਤ, ਸਹੀ ਹੈ।
ਜਦੋਂ ਅਸੀਂ ਚੰਗਾ ਸੋਚਦੇ ਆ ਨਾ, ਤੇ ਅਸੀਂ ਆਪਣਾ ਘਰ ਜੋੜ ਲੈਂਦੇ ਆ, ਪਰ ਜਦੋਂ ਅਸੀਂ ਮਾੜਾ ਸੋਚਦੇ ਆ ਨਾ, ਤੇ ਸਾਡੇ ਘਰ ਟੁੱਟਣ ਲੱਗਿਆਂ ਦੇਰ ਨਹੀਂ ਲੱਗਦੀ। ਤੁਹਾਡੇ ਨਾਲ ਵੀ ਤੇ ਇਦਾਂ ਹੀ ਹੋਇਆ। ਤੁਹਾਡੀ ਸੋਚ ਹੀ ਮਾੜੀ ਹੋਈ ਤੇ ਸਾਡੇ ਨੂੰਹ ਸੱਸ ਦੇ ਰਿਸ਼ਤੇ ਵਿੱਚ ਖਟਾਸ ਆਉਣ ਲੱਗੀ ਸੀ, ਪਰ ਤੁਸੀਂ ਵੇਲੇ ਸਿਰ ਸੋਚ ਲਿਆ ਕਿ ਤੁਸੀਂ ਚੰਗਾ ਸੋਚਣਾ, ਤੁਸੀਂ ਆਪਣੇ ਨੂੰਹ ਸੱਸ ਦੇ ਰਿਸ਼ਤੇ ਨੂੰ ਮਾਂ ਧੀ ਦੇ ਰਿਸ਼ਤੇ ਨਾਲ ਹੀ ਬਣਾਈ ਰੱਖਣਾ। ਹਮੇਸ਼ਾ ਸਾਨੂੰ ਆਪਣੀ ਚੰਗੀ ਸੋਚ ਰੱਖਣੀ ਚਾਹੀਦੀ ਆ।
ਮੇਰੀ ਧੀ ਕਿੰਨੀ ਸਿਆਣੀ ਹੈ।
ਠੀਕ ਆ ਜੀ।
ਠੀਕ ਹੈ, ਦੋ ਮੈਸੇਜ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਦੇਖੋ ਜੀ, ਚਾਰ ਚੀਜ਼ਾਂ ਦੇ ਕੇ ਕਿਸੇ ਦੇ ਘਰ, ਗੁਆਂਢੀਆਂ ਦੇ ਘਰ ਦੇ ਕੇ ਉਹਨਾਂ ਦੀ ਨੂੰਹ ਆਪਣੇ ਪੇਕੇ ਤੋਂ ਰੱਖੜੀ ਦੇ ਤਿਉਹਾਰ ਤੇ ਸਮਾਨ ਲਿਆ ਕੇ ਲਾਲਚ ਆ ਗਿਆ ਮਨ 'ਚ ਕਿ ਮੇਰੀ ਨੂੰਹ ਗਈ ਹੈ ਰੱਖੜੀ ਬੰਨਣ ਤੇ ਉਹ ਵੀ ਆਪਣੇ ਪੇਕੇ ਇੰਨਾ ਕੁਛ ਲਿਆਈ। ਜਦੋਂ ਲੈਣ ਦਾ ਵਕਤ ਸੀ, ਲੱਖਾਂ ਰੁਪਏ ਮੈਨੂੰ ਮਿਲਣੇ ਸੀ।
ਲਓ ਜੀ, ਆ ਗਏ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਮੇਰਾ ਪੂਰਾ ਪਰਿਵਾਰ ਠੀਕ ਠਾਕ ਹੋਏਗਾ। ਤੇ ਅੱਜ ਜਿਹੜੀ ਛੋਟੀ ਜਿਹੀ ਸਟੋਰੀ ਬਣਾਉਣ ਦੀ ਇੱਕ ਕੋਸ਼ਿਸ਼ ਕੀਤੀ ਗਈ ਨਵੀਂ ਸੋਚ ਤੇ, ਇਹ ਬਿਲਕੁਲ ਇਹ ਸਾਰਾ ਲੋਚਾ ਜਿਹੜਾ ਹੈ ਨਾ ਸੋਚ ਦਾ ਹੀ ਹੈ ਕਿ ਆਪਣੀ ਸੋਚ ਨੂੰ ਤੁਸੀਂ ਕਿਹੜੇ ਢੰਗ ਨਾਲ ਰੱਖਣਾ ਹੈ ਤੇ ਫੇਰ ਆ ਇਹ ਆਪਣੇ ਤੇ ਹੀ ਡਿਪੈਂਡ ਆ, ਕਿਉਂਕਿ ਇਹ ਸਾਡਾ, ਖਾਂਸੀ ਆ ਗਈ ਭੈਣ ਜੀ ਨੂੰ ਕਰ ਲਈ। ਇਹ ਸਾਡਾ ਜਿਹੜਾ ਮਨ ਹੈ ਨਾ, ਸਾਨੂੰ ਸੋਚਣ ਤੇ ਮਜਬੂਰ ਕਰਦਾ ਕਿ ਜਿਸ ਤਰ੍ਹਾਂ ਕਿ ਇਸ ਸਟੋਰੀ 'ਚ ਵਿਖਾਇਆ ਗਿਆ ਕਿ ਇਹਨਾਂ ਦਾ ਰਿਸ਼ਤਾ ਬਹੁਤ ਵਧੀਆ, ਬੜਾ ਵਧੀਆ, ਲੇਕਿਨ ਕਿਸੇ ਦੇ ਘਰ ਗਏ, ਉਹ ਚਕਾਚੌਂਧ ਜ਼ਿੰਦਗੀ ਵੇਖੀ, ਵੇਖਿਆ ਕਿ ਇੱਥੇ ਆਹ ਕੁਝ ਲੈ ਕੇ ਆਏ ਆ, ਇਹ ਮੈਨੂੰ ਵੀ ਉਹ ਕੁਝ ਮਿਲਣਾ ਚਾਹੀਦਾ।
ਚਾਹੀਦਾ।
ਤੇ ਪਰ ਆਪਣੇ ਘਰ ਕਲੇਸ਼, ਚਲੋ ਟਾਈਮ ਸਿਰ ਬਚ ਗਏ ਆ। ਤੇ ਮੈਂ ਇਹੋ ਹੀ ਗੱਲ ਤੁਹਾਨੂੰ ਕਹਿਣਾ ਚਾਹੁੰਦੀ ਆ ਕਿ ਜਿਹੜੀ ਆਪਣੀ ਸੋਚ ਹੈ ਨਾ, ਉਹ ਸੋਚ ਨੂੰ ਚੰਗਾ ਰੱਖੋ। ਜੇ ਸੋਚ ਚੰਗੀ ਹੋਏਗੀ ਨਾ, ਤੇ ਸਭ ਕੁਝ ਠੀਕ ਹੋਏਗਾ। ਠੀਕ ਹੈ?
ਹਾਂਜੀ, ਹਾਂ।
ਚਲੋ ਜੀ, ਤੇ ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਅੱਜ ਮੈਂ ਥੋੜਾ ਜਿਹਾ ਹੌਲੀ ਬੋਲਣ ਡਈ ਆ, ਕਿਉਂਕਿ ਉਹਦੀ ਵਜ੍ਹਾ ਇੱਕ ਹੈਗੀ ਆ ਕਿ ਅੱਜ ਦੇ ਪਾਉਣ ਵਾਸਤੇ ਮੈਂ ਵੀਡੀਓ ਇੱਕ ਬਹੁਤ ਅੱਛੀ ਬਣਾਈ ਸੀ, ਭੈਣ ਜੀ ਨੂੰ ਪਤਾ।
ਹਾਂਜੀ।
ਤੇ ਇਹ ਸੀਨ ਹੁਣ ਆਪਾਂ ਦਵਾ ਦਵ ਕਰ ਰਹੇ ਆ, ਇਹ ਦੁਪਹਿਰੇ 2 ਵਜੇ ਪੈ ਜਾਣੀ ਵੀਡੀਓ, ਤੇ ਦਵਾ ਦਵ ਚ ਸਾਨੂੰ ਬਣਾਉਣੀ ਪੈ ਰਹੀ ਆ। ਵੀਡੀਓ ਇੰਨੀ ਅੱਛੀ ਬਣੀ, ਪਤਾ ਨਹੀਂ ਕੀ ਚੀਜ਼ ਹੈ, ਕਿਹੜੇ ਮੈਂਬਰ ਨੇ ਜਾਂ ਕਿਸ ਤਰ੍ਹਾਂ ਕਿ ਉਹਨਾਂ ਨੂੰ ਮਾਈਕ ਦਾ ਨਹੀਂ ਕੁਝ, ਮਾਈਕ ਦਾ ਸਿਸਟਮ ਹੀ ਕੁਝ ਇਸ ਤਰ੍ਹਾਂ ਕਰਤਾ ਕਿ ਉਹ ਵੀਡੀਓ ਦਾ ਸਾਰਾ ਹੀ ਕਲਿਆਣ ਹੋ ਗਿਆ।
ਕਲਿਆਣ ਹੋ ਗਿਆ।
ਤੇ ਬਾਕੀ ਕੋਈ ਗੱਲ ਨਹੀਂ, ਉਹ ਵੀਡੀਓ ਇੰਨੀ ਪਿਆਰੀ ਸੀ, ਇੰਨੀ ਪਿਆਰੀ ਲੋਕੇਸ਼ਨ ਸੀ, ਤੇ ਬਾਕੀ ਕੀ ਪਤਾ ਪਰਮਾਤਮਾ ਨੇ ਕੀ ਚੰਗਾ ਕੀਤਾ। ਕੋਈ ਵੀ ਕੰਮ ਆ, ਉਹਨਾਂ ਦੇ ਅਨੁਸਾਰ ਹੀ ਹੁੰਦਾ।
ਹੁਕਮ ਅਨੁਸਾਰ
ਇਹ ਉਹਨਾਂ ਨੂੰ ਪਤਾ ਹੈਗਾ ਕੀ ਚੰਗਾ ਹੋ ਗਿਆ, ਕਿਉਂ ਇਸ ਤਰ੍ਹਾਂ ਹੋ ਗਿਆ। ਚਲੋ, thank you so much ਜੀ, thank you so much.
Thank.